ਪੰਜਾਬ ਦੇ ਸੱਤ ਰਾਜ ਸਭਾ ਮੈਂਬਰਾਂ ਦੀ ਗੱਲ ਕੀਤੀ ਜਾਵੇ ਤਾਂ ਭੱਤੇ ਲੈਣ ਦੇ ਵਿੱਚ ਨੰਬਰ ਵੰਨ ਨੇ, ਤੇ ਪੰਜਾਬ ਦੇ ਮੁੱਦੇ ਉਠਾਉਣੇ ਹੋਣ ਜਾਂ ਰਾਜ ਸਭਾ ਦੇ ਵਿੱਚ ਹਾਜ਼ਰੀ ਭਰਨੀ ਹੋਵੇ, ਉਹਦੇ 'ਚ ਕਈ ਫਾਡੀ ਨੇ ਤੇ ਕਈ ਮੋਹਰੀ ਨੇ। ਕਈਆਂ ਨੇ ਭੱਤੇ ਖੂਬ ਲਏ ਨੇ ਤੇ ਕਈਆਂ ਨੇ ਬਿਲਕੁਲ ਨਹੀਂ ਲਏ। ਖਾਸ ਕਰਕੇ ਵਿਕਰਮਜੀਤ ਸਿੰਘ ਸਾਹਨੀ ਹੋਣਾਂ ਨੇ ਕੋਈ ਵੀ ਭੱਤਾ ਨਹੀਂ ਲਿਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਪੰਜਾਬ ਦੇ ਸੱਤ ਰਾਜ ਸਭਾ ਮੈਂਬਰ, ਸੱਤੇ ਰਾਜ ਸਭਾ ਮੈਂਬਰ aam aadmi party ਦੇ ਆ। ਰਾਜ ਸਭਾ ਮੈਂਬਰਾਂ ਦਾ ਆਲਮ ਨਿਰਾਲਾ, ਕਿਉਂਕਿ ਕਿਸੇ ਸੰਸਦ ਮੈਂਬਰ ਨੇ ਭੱਤੇ ਲੈਣ ਦੇ ਵਿੱਚ ਝੰਡੀ ਰਹੀ ਆ, ਤੇ ਜਦੋਂ ਕਿ ਕਈ ਮੈਂਬਰ ਖਾਸ ਕਰਕੇ ਵਿਕਰਮਜੀਤ ਸਿੰਘ ਸਾਹਨੀ ਹੋਣਾਂ ਭੱਤਿਆਂ ਵੱਲ ਝਾਕ ਵੀ ਨਹੀਂ ਮਾਰੀ। ਪੰਜਾਬ 'ਚ ਸੱਤ ਰਾਜ ਸਭਾ ਮੈਂਬਰ, ਸੱਤੇ aam aadmi party ਦੇ ਨੇ। ਰਾਜ ਸਭਾ ਦੇ ਰਿਕਾਰਡ ਮੁਤਾਬਕ ਰਾਜ ਸਭਾ ਮੈਂਬਰ ਨੂੰ ਪ੍ਰਤੀ ਮਹੀਨਾ ਇੱਕ ਲੱਖ ਰੁਪਏ ਤਨਖਾਹ ਮਿਲਦੀ ਹੈ ਅਤੇ ਸੱਤਰ ਹਜ਼ਾਰ ਰੁਪਏ ਹਲਕਾ ਭੱਤਾ ਮਿਲਦਾ ਹੈ। ਇਸੇ ਤਰ੍ਹਾਂ ਦਫ਼ਤਰੀ ਖਰਚੇ ਵਜੋਂ ਪ੍ਰਤੀ ਮਹੀਨਾ ਵੀਹ ਹਜ਼ਾਰ ਰੁਪਏ ਅਤੇ ਐਮਪੀ ਨੂੰ ਪੀਏ ਦੀ ਤਨਖਾਹ ਵਜੋਂ ਚਾਲੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਮਿਲਦੇ ਨੇ। ਇਸ ਤੋਂ ਇਲਾਵਾ TA ਡੀਏ ਵੀ ਮਿਲਦਾ ਹੈ। ਮਤਲਬ ਹਰ ਸੰਸਦ ਮੈਂਬਰ ਨੂੰ ਪ੍ਰਤੀ ਮਹੀਨਾ ਕਰੀਬ ਦੋ ਦਸ਼ਮਲਵ ਤੀਹ ਲੱਖ ਰੁਪਏ ਤਨਖਾਹ ਅਤੇ ਭੱਤੇ ਆਦਿ ਮਿਲਦੇ ਹਨ। ਇਸ ਤੋਂ ਵੱਖਰਾ TA ਡੀਏ ਵੀ ਮਿਲਦਾ ਹੈ। ਸਰਕਾਰੀ ਸੂਚਨਾ ਮੁਤਾਬਕ ਪੰਜਾਬ ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ TA ਡੀਏ ਲੈਣ ਦੇ ਵਿੱਚ ਬਾਕੀ ਮੈਂਬਰਾਂ ਨਾਲੋਂ ਕਾਫੀ ਅੱਗੇ ਨੇ, ਜਿਨ੍ਹਾਂ ਨੇ ਮੈਂਬਰ ਬਣਨ ਤੋਂ ਲੈ ਕੇ ਜੁਲਾਈ ਵੀਹ ਸੌ ਚੌਵੀ ਤੱਕ ਕਰੀਬ ਕਰੀਬ ਇਕੱਤੀ ਲੱਖ ਰੁਪਏ TA ਡੀਏ ਵਜੋਂ ਹਾਸਲ ਕੀਤੇ ਨੇ। ਉਹ ਅਪ੍ਰੈਲ ਵੀਹ ਸੌ ਬਾਈ 'ਚ ਰਾਜ ਸਭਾ ਮੈਂਬਰ ਬਣੇ ਸਨ। ਦੇਖਿਆ ਜਾਵੇ ਤਾਂ ਉਹ ਔਸਤਨ ਪ੍ਰਤੀ ਮਹੀਨਾ ਇੱਕ ਲੱਖ ਚੌਦਾਂ ਹਜ਼ਾਰ ਰੁਪਏ TA ਡੀਏ ਵਜੋਂ ਵਸੂਲ ਰਹੇ ਨੇ। ਭੱਤੇ ਲੈਣ 'ਚ ਦੂਜੇ ਨੰਬਰ ਤੇ ਨੇ ਭਾਰਤੀ ਕ੍ਰਿਕਟਰ ਅਤੇ ਰਾਜ ਸਭਾ ਮੈਂਬਰ ਹਰਭਜਨ ਸਿੰਘ। ਹਰਭਜਨ ਸਿੰਘ ਨੇ ਹੁਣ ਤੱਕ ਕਰੀਬ ਇੱਕੀ ਲੱਖ ਰੁਪਏ TA ਵਜੋਂ ਲੈ ਚੁੱਕੇ ਨੇ। ਸੰਸਦ 'ਚ ਹਰਭਜਨ ਸਿੰਘ ਦੀ ਹਾਜ਼ਰੀ ਮਹਿਜ਼ ਸਤਵੰਜਾ ਫੀਸਦੀ ਹੈ, ਜਦੋਂ ਕਿ ਸੰਜੀਵ ਅਰੋੜਾ ਦੀ ਸੰਸਦ ਦੇ ਵਿੱਚ ਹਾਜ਼ਰੀ ਕਰੀਬ ਉਨਾਸੀ ਫੀਸਦੀ ਹੈ। ਹਾਲਾਂਕਿ ਇਹਨਾਂ ਸੰਸਦ ਮੈਂਬਰਾਂ ਦੇ ਨਿਯਮਾਂ ਅਨੁਸਾਰ ਹੀ ਭੱਤੇ ਵਸੂਲੇ ਹਨ, ਪਰ ਉਹਨਾਂ ਨੇ ਬਾਕੀਆਂ ਦੇ ਮੁਕਾਬਲੇ ਜ਼ਿਆਦਾ TA ਡੀਏ ਵਸੂਲ ਕੀਤਾ। ਤੀਸਰੇ ਨੰਬਰ ਤੇ ਨੇ ਰਾਜ ਸਭਾ ਮੈਂਬਰ ਅਤੇ aam aadmi party ਦੇ ਚੋਟੀ ਦੇ ਲੀਡਰ raghav chadha, ਜਿਨ੍ਹਾਂ ਨੇ ਮੈਂਬਰ ਬਣਨ ਤੋਂ ਲੈ ਕੇ ਹੁਣ ਤੱਕ ਕਰੀਬ ਸਾਢੇ ਸੋਲਾਂ ਲੱਖ ਰੁਪਏ ਤੋਂ ਜ਼ਿਆਦਾ TA ਡੀਏ ਵਸੂਲਿਆ। ਉਹਨਾਂ ਦੀ ਸੰਸਦ ਵਿੱਚ ਹਾਜ਼ਰੀ ਕਾਫੀ ਚੰਗੀ ਆ, ਕਰੀਬ ਪਚਾਸੀ ਫੀਸਦੀ ਹਾਜ਼ਰੀ ਉਹਨਾਂ ਦੀ ਬਣਦੀ ਹੈ। ਉਹਨਾਂ ਤੋਂ ਬਾਅਦ ਸੰਸਦ ਮੈਂਬਰ ਤੇ aam aadmi party ਦੇ ਪੰਜਾਬ ਮਾਮਲਿਆਂ ਦੇ ਇੰਚਾਰਜ sandeep pathak। sandeep pathak ਨੇ TA ਡੀਏ ਵਜੋਂ ਕਰੀਬ ਸਾਢੇ ਬਾਰਾਂ ਲੱਖ ਰੁਪਏ ਦੇ ਰੁਪਏ ਪ੍ਰਾਪਤ ਕੀਤੇ ਨੇ। ਤੇ ਰਾਜ ਸਭਾ ਮੈਂਬਰ ਅਗਰ ਬਾਬਾ ਬਲਬੀਰ ਸਿੰਘ ਸੀਚੇਵਾਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਰੀਬ ਪੰਜ ਲੱਖ ਉਨੱਤੀ ਹਜ਼ਾਰ ਰੁਪਏ ਦਾ TA ਡੀਏ ਲਿਆ। ਸੀਚੇਵਾਲ ਚੋਂ ਜਿਹੜੇ ਨੇ ਉਹ ਪੰਜਾਬ 'ਚ ਵੀਹ ਸੌ ਬਾਈ ਦੇ ਵਿੱਚ ਰਾਜ ਸਭਾ ਮੈਂਬਰ ਬਣੇ। ਪੰਜਾਬ ਤੋਂ ਸਾਰੇ ਰਾਜ ਸਭਾ ਮੈਂਬਰ ਹੁਣ ਤੱਕ ਛਿਆਸੀ ਲੱਖ ਤੋਂ ਰੁਪਏ ਤੋਂ ਜ਼ਿਆਦਾ ਟੀ ਏ ਡੀ ਏ ਵਜੋਂ ਵਸੂਲ ਚੁੱਕੇ ਨੇ। ਸੰਸਦ ਮੈਂਬਰਾਂ ਦੀ ਤਨਖਾਹ ਅਤੇ ਭੱਤਿਆਂ ਆਦਿ ਦਾ ਬਿੱਲ ਸਾਲਾਨਾ ਸਤਾਈ ਲੱਖ ਸੱਠ ਹਜ਼ਾਰ ਰੁਪਏ ਵੱਖਰਾ ਬਣਦਾ, ਜਿਸ ਵਿੱਚ ਪੀਏ ਦੀ ਤਨਖਾਹ ਵੀ ਸ਼ਾਮਲ ਹੁੰਦੀ ਹੈ। ਅਗਰ ਗੱਲ ਕੀਤੀ ਜਾਵੇ, ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਨੇ ਕਦੇ ਵੀ ਕੋਈ ਟੀ ਏ ਡੀ ਏ ਨਹੀਂ ਲਿਆ। ਉਹ ਜੁਲਾਈ ਵੀਹ ਸੌ ਬਾਈ 'ਚ ਪੰਜਾਬ ਤੋਂ ਰਾਜ ਸਭਾ ਮੈਂਬਰ ਬਣੇ ਸੀ। ਤਨਖਾਹ ਤੇ ਬਾਕੀ ਭੱਤੇ ਲੈ ਰਹੇ ਨੇ, ਪਰ ਉਹਨਾਂ ਨੇ ਹੁਣ ਤੱਕ ਕੋਈ ਵੀ ਟੀ ਏ ਡੀ ਏ ਨਹੀਂ ਲਿਆ। ਇਸੇ ਤਰ੍ਹਾਂ ਰਾਜ ਸਭਾ ਮੈਂਬਰ ਅਸ਼ੋਕ ਕੁਮਾਰ ਮਿੱਤਲ, ਜੋ ਲਵਲੀ ਯੂਨੀਵਰਸਿਟੀ ਦੇ ਮਾਲਕ ਨੇ, ਉਹਨਾਂ ਨੇ ਅੱਜ ਤੱਕ ਕੋਈ ਵੀ ਟੀ ਏ ਡੀ ਏ ਵਸੂਲ ਨਹੀਂ ਕੀਤਾ। ਮਿੱਤਲ ਨੇ ਤਾਂ ਜੁਲਾਈ ਵੀਹ ਸੌ ਚੌਵੀ 'ਚ ਆਪਣਾ ਕੋਈ ਪੀਏ ਵੀ ਨਹੀਂ ਰੱਖਿਆ। ਪੀਏ ਦੀ ਤਨਖਾਹ ਦਾ ਬਿੱਲ ਕਰੀਬ ਤੀਹ ਹਜ਼ਾਰ ਨੌ ਸੌ ਅਠਾਹਠ ਰੁਪਏ ਬਣਦਾ ਹੈ। ਉਹਨਾਂ ਨੇ ਪਹਿਲੀ ਵਾਰ ਜੁਲਾਈ ਵੀਹ ਸੌ ਚੌਵੀ ਵਿੱਚ ਵਸੂਲ ਕੀਤਾ ਹੈ। ਅਗਰ ਗੱਲ ਕੀਤੀ ਜਾਵੇ ਤਾਂ ਸਵਾਲਾਂ ਦੇ ਮਸਲੇ ਦੇ ਵਿੱਚ ਕਿ ਕਿਹੜਾ ਰਾਜ ਸਭਾ ਮੈਂਬਰ ਅੱਗੇ ਰਿਹਾ, ਇਸ ਮਸਲੇ 'ਤੇ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਚਰਨਜੀਤ ਭੁੱਲਰ ਹੋਣਾ ਦੀ ਖਬਰ ਇਹ ਵੀ ਨਸ਼ਰ ਕਰਦੀ ਏ ਕਿ ਪੰਜਾਬ ਦੇ ਰਾਜ ਸਭਾ ਮੈਂਬਰ ਪਾਰਲੀਮੈਂਟ 'ਚ ਸਵਾਲ ਪੁੱਛਣ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਰਾਘਵ ਚੱਢਾ ਨੇ ਹੁਣ ਤੱਕ ਇੱਕ ਸੌ ਤਿਰਾਸੀ ਸਵਾਲ ਪੁੱਛੇ ਨੇ, ਜਦੋਂ ਕਿ ਅਸ਼ੋਕ ਕੁਮਾਰ ਮਿੱਤਲ ਨੇ ਇੱਕ ਸੌ ਉਨਾਸੀ ਸਵਾਲ ਪੁੱਛੇ ਨੇ। ਇਸੇ ਤਰ੍ਹਾਂ ਸੰਜੀਵ ਅਰੋੜਾ ਨੇ ਇੱਕ ਸੌ ਛਪੰਜਾ, ਵਿਕਰਮਜੀਤ ਸਾਹਨੀ ਨੇ ਇੱਕ ਸੌ ਇਕਤਾਲੀ, sandeep pathak ਨੇ ਸੌ ਸਵਾਲ, ਜਦੋਂ ਕਿ ਬਾਬਾ ਬਲਬੀਰ ਸਿੰਘ ਸੀਚੇਵਾਲ ਨੇ ਸਤਾਨਵੇਂ ਸਵਾਲ ਪੁੱਛੇ ਨੇ। ਲੇਕਿਨ ਇਹਨਾਂ ਸਵਾਲਾਂ ਤੇ ਅਗਰ ਝਾਤੀ ਮਾਰੀਏ ਮਾਰੀ ਜਾਵੇ ਤਾਂ ਪੰਜਾਬ ਦੇ ਨਾਲ ਸੰਬੰਧ ਰੱਖਣ ਵਾਲੇ ਜਿਹੜੇ ਮਸਲੇ ਨੇ, ਉਹਨਾਂ ਸਾਰਿਆਂ ਚੋਂ ਅਗਰ ਗੱਲ ਕੀਤੀ ਜਾਵੇ ਤੇ ਬਹੁਤੇ ਪੰਜਾਬ ਦੇ ਰਾਜ ਸਭਾ ਮੈਂਬਰ ਨੇ ਪੰਜਾਬ ਬਾਰੇ ਗੱਲ ਨਹੀਂ ਕੀਤੀ ਹੈਗੀ। ਜ਼ਿਆਦਾ ਜਿਹੜੇ ਨੈਸ਼ਨਲ ਲੈਵਲ ਤੇ ਸਵਾਲ ਪੁੱਛੇ ਗਏ ਨੇ, ਲੇਕਿਨ ਪੰਜਾਬ ਦੇ ਜਿਹੜੇ ਪੱਖ ਦੇ ਮਸਲੇ ਨੇ, ਪੱਖ ਦੇ ਮਸਲਿਆਂ ਤੋਂ ਅਗਰ ਗੱਲ ਕੀਤੀ ਜਾਵੇ ਸੱਤਾਂ ਰਾਜ ਸਭਾ ਮੈਂਬਰਾਂ ਦੀ, ਤੇ ਜੋ ਪੰਜਾਬ ਦੇ ਲੋਕਾਂ ਨੂੰ ਆਸ ਸੀ ਕਿ ਰਾਜ ਸਭਾ ਦੇ ਵਿੱਚ ਪੰਜਾਬ ਦੀ ਆਵਾਜ਼ ਗੂੰਜੇਗੀ, ਪੰਜਾਬ ਦੇ ਮਸਲੇ ਗੂੰਜਣਗੇ, ਪੰਜਾਬ ਦੇ ਮਸਲਿਆਂ ਤੇ ਗੱਲਬਾਤ ਹੋਏਗੀ, ਉਸ ਮਸਲੇ ਦੇ ਵਿੱਚ ਨਿਰਾਸ਼ਾ ਹੀ ਰਹੀ ਹੈ। ਪਰ ਜ਼ਰੂਰ ਸਵਾਲ ਜਿਹੜੇ ਕੌਮੀ ਪੱਧਰ ਤੇ ਜਾਂ ਹੋਰ ਜ਼ਰੂਰ ਪੁੱਛੇ ਗਏ ਨੇ। ਹਾਜ਼ਰੀ ਖਾਸ ਕਰਕੇ ਬਹੁਤੀ ਚੰਗੀ ਵੀ ਨਹੀਂ ਰਹੀ ਹੈਗੀ ਤੇ ਕਈਆਂ ਦੀ ਮਾੜੀ ਰਹੀ ਹੈਗੀ ਆ। ਹਾਂ, ਅਗਰ ਟੀ ਏ ਮਤਲਬ ਟਰੈਵਲ ਅਲਾਉਂਸ ਜਾਂ ਡੀ ਏ ਮਹਿੰਗਾਈ ਭੱਤਾ, ਉਸ ਮਸਲੇ ਦੇ ਵਿੱਚ ਪੰਜਾਬ ਦੇ ਰਾਜ ਸਭਾ ਮੈਂਬਰ ਜ਼ਰੂਰ ਅੱਗੇ ਰਹੇ ਨੇ। ਜਿਹੜੇ ਬਿਜ਼ਨਸਮੈਨ ਜਿਹੜੇ ਐਮ ਪੀ ਨੇ, ਉਹਨਾਂ ਨੇ ਜ਼ਰੂਰ, ਜਿਵੇਂ ਵਿਕਰਮਜੀਤ ਸਾਹਨੀ ਹੋਣਾ, ਉਹਨਾਂ ਨੇ ਵੀ ਕੋਈ ਆਪਣਾ ਟੀ ਏ ਡੀ ਏ ਨਹੀਂ ਲਿਆ। ਲਵਲੀ ਯੂਨੀਵਰਸਿਟੀ ਦੇ ਮਾਲਕ, ਉਹਨਾਂ ਨੇ ਵੀ ਨਹੀਂ ਕੋਈ ਲਿਆ। ਹਾਲਾਂਕਿ ਬਿਜ਼ਨਸਮੈਨ ਤਾਂ ਸੰਜੀਵ ਅਰੋੜਾ ਹੀ, ਉਹਨਾਂ ਨੇ ਜ਼ਰੂਰ ਮਹਿੰਗਾਈ ਭੱਤਾ ਟੀ ਏ ਡੀ ਏ ਵਸੂਲੇ ਨੇ। ਫਿਲਹਾਲ ਇਸ ਖਬਰ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।